ਆਪਾਂ ਨੇ ਡਿਸਕਵਰੀ ਚੈਨਲ ਤੇ ਦੇਖ ਵੀ ਸਕਦੇ ਹਾਂ ਕਿ ਹਾਥੀ ਕਿਸੇ ਵੀ ਜਾਂਦਾ ਨਾ ਤਲਾਬ ਦੇ ਵਿੱਚ, ਇਸ਼ਨਾਨ ਵਗੈਰਾ ਕਰ ਲੈਂਦਾ ਵਧੀਆ, ਤੇ ਜਦੋਂ ਬਾਹਰ ਆਉਂਦਾ ਫਿਰ ਕੀ ਕਰਦਾ ਉਹ? ਆਪਣੇ ਸਰੀਰ ਤੇ ਦੁਬਾਰਾ ਚੰਗੀ ਤਰ੍ਹਾਂ ਮਿੱਟੀ ਪਾ ਲੈਂਦਾ। ਤੇ ਆਪਾਂ ਜਦੋਂ ਜਾਂਦੇ ਹਾਂ ਕਿਸੇ ਵੀ ਸਤਸੰਗਤ ਦੇ ਵਿੱਚ, ਸਾਰੀ ਸਤਸੰਗਤ ਕਰਨ ਤੋਂ ਬਾਅਦ, ਗੁਰਬਾਣੀ ਸੁਣਨ ਤੋਂ ਬਾਅਦ ਬਾਹਰ ਆ ਕੇ ਆਪਾਂ ਕੀ ਕਹਿੰਦੇ ਹੁੰਦੇ ਹਾਂ? ਉਹਨੇ ਕੀ ਪਾਇਆ, ਉਹਨੇ ਕੀ ਕਿਹੋ ਜਿਹਾ ਕੱਪੜੇ ਪਾਏ, ਕਿਹੋ ਜਿਹਾ ਫੈਸ਼ਨ ਕੀਤਾ। ਗੁਰਬਾਣੀ ਦਾ ਸ਼ਬਦ ਹੈ, ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੇ ਗੁਮਾਨ, ਨਾਨਕ ਨਿਹਫਲ ਜਾਤ ਤਹ ਜਿਉ ਕੁੰਚਰ ਇਸਨਾਨ। ਵੈਸੇ ਜੇ ਗੁਮਾਨ ਆ ਗਿਆ ਫਿਰ ਤਾਂ ਸਾਰਾ ਬੇਕਾਰ ਹੀ ਚਲਾ ਗਿਆ, ਚਾਹੇ ਤੀਰਥ ਗਿਆ ਇਨਸਾਨ, ਚਾਹੇ ਉਹਨੇ ਵਰਤ ਰੱਖੇ, ਚਾਹੇ ਦਾਨ ਦਿੱਤਾ। ਤੇ ਜੇ ਇਹ ਕੁਛ ਹੀ ਕਰਨਾ ਹੈ ਬਈ ਆਪਾਂ ਇਹੀ ਦੇਖ ਲਿਆ ਵੀ ਉਹ ਆਲੋਚਨਾ ਹੀ ਕਰਦੇ ਵੀ ਉਹਨੇ ਕਿਹੋ ਜਿਹਾ ਪਾਇਆ, ਉਹਨੇ ਕੀ ਪਾਇਆ, ਤੇ ਉਹ ਵੀ ਆਪਣੀ ਸਤਸੰਗਤ ਕੀਤੀ ਦਾ ਉਹੀ ਹਾਲ ਹੋ ਜਾਂਦਾ ਜਿਵੇਂ ਹਾਥੀ ਨੇ ਇਸ਼ਨਾਨ ਕੀਤਾ ਤੇ ਕਰਨ ਤੋਂ ਬਾਅਦ ਫਿਰ ਉਸੇ ਤਰ੍ਹਾਂ ਆਪਣੇ ਆਪ ਨੂੰ ਲਬੇੜ ਲਿਆ। ਕਿਉਂਕਿ ਜਦੋਂ ਪ੍ਰਭੂ ਦੀ ਕਿਰਪਾ ਹੁੰਦੀ ਹੈ ਨਾ, ਫਿਰ ਹੀ ਆਪਾਂ ਨਿੰਦਾ ਤੋਂ ਬਚਦੇ ਹਾਂ, ਤੇ ਤਾਂ ਹੀ ਆਪਾਂ ਗੁਮਾਨ ਤੋਂ ਬਚਦੇ ਹਾਂ। ਤੇ ਤਾਂ ਹੀ ਕਹਿੰਦੇ ਨੇ ਸਭ ਤੋਂ ਬਿਹਤਰ ਤਾਂ ਇਹ ਹੈ ਕਿ ਅਹੰਕਾਰ ਨੂੰ ਤਿਆਗ ਕਰਕੇ ਜੇ ਪ੍ਰਭੂ ਦਾ ਨਾਮ ਜਪਿਆ ਜਾਵੇ, ਉਸ ਤੋਂ ਉੱਪਰ ਹੋਰ ਕੁਝ ਵੀ ਨਹੀਂ। ਕਿੰਨਾ ਸੋਹਣਾ ਉਪਦੇਸ਼ ਹੈ, ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੇ ਗੁਮਾਨ, ਨਾਨਕ ਨਿਹਫਲ ਜਾਤ ਤਹ ਜਿਉ ਕੁੰਚਰ ਇਸ਼ਨਾਨ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।